ਜਿਨ ਤੂੰ ਨਾਹੀ ਵੀਸਰਿਆ। ਬਦਬਖਤ ਹਮ ਚੋ ਬਖੀਲ ਗਾਫਲ, ਬੇਨਜ਼ਰ ਬੇਬਾਕ। ਨਾਨਕ ਬਗੋਇਦ ਜਨ ਤੁਰਾ, ਤੇਰੇ ਚਾਕਰਾਂ ਪਾ ਖਾਕ। ਜੇਤਾ ਜੀਉ ਪਿੰਡ ਸਭ ਤੇਰਾ, ਤੂੰ ਅੰਤਰਜਾਮੀ ਪੁਰਖ ਭਗਵਾਨ। ਦਾਸਨ ਦਾਸ ਕਹੈ ਜਨ ਨਾਨਕ, ਜਿਹਾ ਤੂੰ ਕਰਾਏ, ਤੇਹਾ ਹਉ ਕਰੀ ਬਖਿਆਨ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਤਖਤ ਚਵਰ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਸੁਭਾਏਮਾਨ ਸਤ ਸੰਗੀ ਜਨੋ, ਆਓ ਆਪ ਜੀ ਇਕਾਗਰਤਾ ਟਿਕਾਉ ਦੀ ਦਾਤ ਬਖਸ਼ੋ, ਤਾਂ ਜੋ ਗੁਰਮਤਿ ਨੇ ਜੋ ਸਾਨੂੰ ਸਮਝਾਇਆ ਹੈ, ਜੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਅੰਮ੍ਰਿਤ ਬਾਣੀ ਵਿੱਚ ਸਾਡੇ ਭਲੇ ਲਈ, ਸਤਿਗੁਰ ਸਭਨਾਂ ਦਾ ਭਲਾ ਮਨਾਏਂਦਾ, ਤਿਸ ਦਾ ਬੁਰਾ ਕਿਉ ਹੋਏ, ਇਹਨਾਂ ਅੰਮ੍ਰਿਤ ਬਚਨਾਂ ਨੂੰ ਆਪਾਂ ਗੁਰੂ ਕੀ ਕਿਰਪਾ ਬਖਸ਼ਿਸ਼ ਦਾ ਸਦਕਾ ਪੜ੍ਹ ਵਿਚਾਰ ਸਕੀਏ। ਆਓ ਇੱਕ ਵਾਰੀ ਆਪ ਜੀ ਗੁਰੂ ਬਖਸ਼ੀ ਫਤਿਹ ਬੁਲਾਓ ਤੇ ਇਕਾਗਰਤਾ ਜ਼ਰੂਰ ਰੱਖਣਾ। ਵੇਖੋ, ਇਹਨੂੰ ਬਾਣੀ ਨੇ ਵੀ ਕਿਹਾ, ਪ੍ਰਭ ਕੀ ਉਸਤਤ ਕਰੋ ਸੰਤ ਮੀਤ, ਸਾਵਧਾਨ ਇਕਾਗਰ ਚੀਤ। ਜਦੋਂ ਪ੍ਰਭੂ ਪਰਮਾਤਮਾ ਦੀ ਉਸਤਤ ਕਰੋ, ਵਡਿਆਈ ਕਰੋ, ਮਹਾਰਾਜ ਕਹਿਣ ਲੱਗੇ, ਉਦੋਂ ਸਾਵਧਾਨਤਾ ਤੇ ਇਕਾਗਰਤਾ ਬਹੁਤ ਲਾਜ਼ਮੀ ਹੈ।
ਬਾਣੀ ਵਿੱਚ ਇੱਕ ਬਚਨ ਆਉਂਦਾ ਬੜਾ ਧੰਨ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ। ਮਹਾਰਾਜ ਕਹਿੰਦੇ, ਸ਼ਿਕਾਰੀ ਬੰਦਾ ਸ਼ਿਕਾਰ ਤੇ ਜਾਂਦਾ ਹੈ, ਜਦੋਂ ਉਹ ਸਾਹਮਣੇ ਕਿਸੇ ਆਪਣੇ ਸ਼ਿਕਾਰ ਨੂੰ, ਮਾਨੋ ਕਿਸੇ ਹਿਰਨ ਮਿਰਗ ਨੂੰ ਵੇਖਿਆ ਤੇ ਤੰਦੀ ਤੇ ਤੀਰ ਚਾੜ੍ਹ ਕੇ ਜਦੋਂ ਨਿਸ਼ਾਨਾ ਬਿੰਨ੍ਹਦਾ ਹੈ ਨਾ, ਇੱਕ ਵਾਰੀ ਗੁਰੂ ਅਰਜਨ ਸਾਹਿਬ ਕਹਿੰਦੇ ਉਹ ਸਾਹ ਦੀ ਹਰਕਤ ਵੀ ਰੋਕ ਲੈਂਦਾ। ਮਹਾਰਾਜ ਬਾਣੀ 'ਚ ਕਹਿੰਦੇ ਆ, ਤਾਂ ਕਰਕੇ ਉਹਦੇ ਮਨ ਦਾ ਖਿਆਲ ਹੈ ਕਿ ਮੇਰਾ ਨਿਸ਼ਾਨਾ ਚੂਕ ਨਾ ਜਾਏ, ਵਿਅਰਥ ਨਾ ਜਾਏ। ਧੰਨ ਗੁਰੂ ਅਰਜਨ ਸਾਹਿਬ ਕਹਿੰਦੇ, ਭਾਈ ਸ਼ਿਕਾਰੀ ਬੰਦਾ ਤੀਰ ਮਾਰੇ, ਉਹ ਆਪਣਾ ਸੰਨ ਲਾ ਕੇ ਜਦੋਂ ਤੀਰ ਮਾਰਦਾ, ਸ਼ਿਕਾਰ ਨੂੰ ਮਾਰ ਮੁਕਾਉਂਦਾ। ਤੂੰ ਗੁਰੂ ਚਰਨਾਂ ਵਿੱਚ ਇੰਨੀ ਇਕਾਗਰਤਾ ਭਾਵਨਾ ਨਾਲ ਬੈਠੀਂ, ਨਾਮ ਦਾ ਸ਼ਬਦ ਦਾ ਤੀਰ ਮਾਰੀਂ, ਤੇਰੇ ਪਾਪਾਂ ਦਾ ਖਾਤਮਾ ਹੋ ਜਾਏਗਾ। ਇਹਨੂੰ ਬਾਣੀ ਨੇ ਕਿਹਾ, ਪਾਪੜਿਆਂ ਪਛਾੜ ਬਾਣ ਸਚਾਵਾ ਸੰਨ ਕੈ, ਗੁਰ ਮੰਤਰੜਾ ਚਿਤਾਰ ਨਾਨਕ ਦੁੱਖ ਨਾ ਥੀਵਈ। ਇਸ ਕਾਰਨ ਮੈਂ ਤੁਹਾਨੂੰ ਬੇਨਤੀ ਕਹਿ ਰਿਹਾ, ਆਪ ਜੀ ਜਿਤਨੇ ਸਰੀਰ ਬੈਠੇ ਹੋ, ਬਹੁਤ ਇਕਾਗਰਤਾ ਨਾਲ ਬੈਠੋ। ਇੱਕ ਵਾਰ ਗੁਰੂ ਬਖਸ਼ੀ ਫਤਿਹ ਬੁਲਾਉਂਦਿਆਂ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦਾ ਇੱਕ ਬਚਨ ਆਉਂਦਾ ਹੈ, ਤੇ ਇਹ ਮੈਂ ਤਾਂ ਕਹਿਣ ਲੱਗਿਆ ਕਿਉਂਕਿ ਹਰ ਪਰਿਵਾਰ ਜਦੋਂ ਵੀ ਧੰਨ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਦੇ ਆਪਣੇ ਗ੍ਰਹਿ ਵਿਖੇ ਚਰਨ ਪਵਾਉਂਦਾ ਹੈ ਤੇ ਉਹਦੀ ਸ਼ਰਧਾ ਹੈ, ਭਾਵਨਾ ਹੈ ਕਿ ਗੁਰੂ ਦੀ ਸਾਡੇ ਤੇ ਬਖਸ਼ਿਸ਼ ਵਰਤੇ, ਕਿਰਪਾ ਵਰਤੇ। ਧੰਨ ਗੁਰੂ ਰਾਮਦਾਸ ਮਹਾਰਾਜ ਬਾਣੀ ਵਿੱਚ ਕਹਿੰਦੇ ਆ, ਕਹਿਣ ਲੱਗੇ, ਧੰਨ ਧੰਨ ਭਾਗ ਤਿਨਾ ਭਗਤ ਜਨਾ, ਜੋ ਹਰ ਨਾਮਾ ਹਰ ਮੁਖ ਕਹਤਿਆਂ। ਉਹ ਭਗਤ ਧੰਨ ਹੈ ਜਿਹੜਾ ਆਪਣੇ ਮੁਖ ਤੋਂ ਪਰਮਾਤਮਾ ਦੇ ਨਾਮ ਨੂੰ ਕਹਿੰਦਾ ਹੈ। ਧੰਨ ਧੰਨ ਭਾਗ ਤਿਨਾ ਸੰਤ ਜਨਾ, ਜੋ ਹਰ ਜਸ ਸਰਵਨੀ ਸੁਣਤਿਆਂ। ਉਹ ਸੰਤ ਵੀ ਧੰਨ ਹੈ ਜਿਹੜਾ ਆਪਣੇ ਕੰਨਾਂ ਰਾਹੀਂ ਪਰਮਾਤਮਾ ਦੇ ਨਾਮ ਨੂੰ ਸੁਣਦਾ ਹੈ। ਫਿਰ ਤੀਜਾ ਬਚਨ ਵਰਤਿਆ, ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ। ਵੇਖੋ, ਮੈਂ ਬਾਣੀ ਦੇ ਅਰਥ ਤੁਹਾਨੂੰ ਕਰ ਰਿਹਾ। ਮਹਾਰਾਜ ਬਾਣੀ ਚ ਕਹਿਣ ਲੱਗੇ, ਉਹ ਸਾਧ ਵੀ ਧੰਨ ਹੈ। ਧੰਨ ਧੰਨ ਭਾਗ ਤਿਨਾ ਸਾਧ ਜਨਾ, ਹਰ ਕੀਰਤਨ ਗਾਏ ਗੁਣੀ ਜਨ ਬੰਤਿਆਂ। ਜਿਹੜਾ ਗੁਰੂ ਕੀ ਪਰਮਾਤਮਾ ਦੀ ਕੀਰਤੀ ਕਰਕੇ ਗੁਣਾਂ ਦਾ ਖਜ਼ਾਨਾ ਬਣ ਜਾਂਦਾ ਹੈ। ਫਿਰ ਚੌਥਾ ਬਚਨ ਗੁਰੂ ਰਾਮਦਾਸ ਜੀ ਨੇ ਕਿਹਾ, ਕਹਿਣ ਲੱਗੇ, ਧੰਨ ਧੰਨ ਭਾਗ ਤਿਨਾ ਗੁਰਮੁਖਾਂ, ਗੁਰਸਿੱਖ ਲੈ ਮਨ ਜਿੰਤਿਆਂ। ਉਹ ਗੁਰਮੁਖ ਵੀ ਧੰਨ ਹੈ ਜਿਹੜਾ ਗੁਰਸਿੱਖਾਂ ਦੀ ਸੰਗਤ ਵਿੱਚ ਬੈਠ ਕੇ ਤੇ ਗੁਰਸਿੱਖਾਂ ਵਾਲੇ ਗੁਣ ਧਾਰਨ ਕਰਦਾ ਹੈ। ਹੁਣ ਚਾਰ ਬਚਨਾਂ ਤੋਂ ਬਾਅਦ ਫਿਰ ਮਹਾਰਾਜ ਨੇ ਪੰਜਵਾਂ ਬਚਨ ਕਿਹਾ, ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ, ਗੁਰਸਿੱਖਾਂ ਦੇ ਬੜੇ ਵੱਡੇ ਭਾਗ ਨੇ। ਮਹਾਰਾਜ ਕਿਉਂ? ਕਹਿੰਦੇ ਸਭ ਤੋਂ ਵੱਡੇ ਭਾਗ ਗੁਰਸਿੱਖਾਂ ਕੇ ਜੋ ਗੁਰ ਚਰਨੀ ਸਿੱਖ ਪੜ੍ਹਦੇ ਆ, ਜਿਹੜੇ ਗੁਰੂ ਚਰਨਾਂ ਵਿੱਚ ਬੈਠ ਕੇ ਤੇ ਗੁਰੂ ਕੀ ਸਿੱਖਿਆ ਨੂੰ ਪੜ੍ਹਦੇ ਸੁਣਦੇ ਨੇ। ਇਹ ਮੈਂ ਤਾਂ ਕਹਿ ਰਿਹਾ ਕਿ ਜਦੋਂ ਆਪਾਂ ਗ੍ਰਹਿ ਵਿਖੇ ਸਤਿਗੁਰੂ ਦੇ ਚਰਨ ਪਵਾਉਣੇ ਆ, ਮਨ ਦੀ ਭਾਵਨਾ ਹੁੰਦੀ ਹੈ ਅਸੀਂ ਗੁਰੂ ਚਰਨਾਂ ਵਿੱਚੋਂ ਬੈਠ ਕੇ ਬਾਣੀ ਪੜ੍ਹ ਸੁਣ ਸਕੀਏ। ਤੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਆ, ਕਹਿੰਦੇ ਗੁਰਸਿੱਖਾਂ ਦੇ ਭਾਗ ਬੜੇ ਵੱਡੇ ਨੇ। ਧੰਨ ਧੰਨ ਭਾਗ ਤਿੰਨਾਂ ਗੁਰਸਿੱਖਾਂ ਜੋ ਗੁਰ ਚਰਨੀ ਸਿੱਖ ਪੜ੍ਹਤੇ ਆ, ਜਿਹੜੇ ਗੁਰੂ ਚਰਨਾਂ ਵਿੱਚ ਬੈਠ ਕੇ ਗੁਰੂ ਕੀ ਸਿੱਖਿਆ ਨੂੰ ਧਾਰਨ ਕਰਦੇ ਨੇ। ਇਹਦਾ ਮਤਲਬ ਹੋਇਆ ਵੀ ਜਦੋਂ ਸਿੱਖ ਸੰਗਤ ਵਿੱਚ ਬੈਠਾ ਹੈ, ਗੁਰੂ ਕੀ ਸਿੱਖਿਆ ਨੂੰ ਧਾਰਨ ਕਰਦਾ ਪਿਆ ਹੈ, ਉਦੋਂ ਉਸ ਵੇਲੇ ਸਿੱਖ ਦੇ ਬੜੇ ਵੱਡੇ ਭਾਗ ਨੇ। ਗੁਰਮੁਖੋ, ਇਹ ਪਰਿਵਾਰ ਨੇ ਸਤਿਗੁਰੂ ਦੀਆਂ ਦਿੱਤੀਆਂ ਦਾਤਾਂ ਦਾ ਸ਼ੁਕਰਾਨਾ ਕਰਦਿਆਂ ਤੇ ਦਾਤਾਰ ਦੀ ਟੇਕ ਲਈ ਹੈ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਪੜ੍ਹੋ। ਬਾਣੀ ਵਿੱਚ ਇੱਕ ਥਾਂ ਨਹੀਂ, ਕਈ ਥਾਵਾਂ ਤੇ ਕਿਹਾ ਗਿਆ ਕਿ ਸਭ ਦਾ ਦਾਤਾਰ ਇੱਕ ਪਰਮਾਤਮਾ ਹੈ। ਬਾਣੀ 'ਚ ਇੱਕ ਬਚਨ ਆਉਂਦਾ ਹੈ, ਚਾਰ ਗੱਲਾਂ ਹਜ਼ੂਰ ਨੇ ਕਹੀਆਂ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਦੋ ਗੱਲਾਂ ਹੋ ਗਈਆਂ, ਇੱਕ ਦਾਤੇ ਨੂੰ ਸੇਵਨਾ ਕਰ, ਇੱਕ ਨੂੰ ਧਿਆਉਣਾ ਕਰ। ਹਰ ਇੱਕੋ ਦਾਤਾ ਸੇਵੀਐ, ਹਰ ਇੱਕ ਧਿਆਈਐ। ਫਿਰ ਕਿਹਾ ਜੀ, ਹਰ ਇੱਕੋ ਪਾਸੋਂ ਮੰਗੀਐ, ਮਨ ਚਿੰਦਿਆ ਪਾਈਐ। ਇੱਕ ਦਾਤਾਰ ਤੋਂ ਹੀ ਦਾਤ ਮੰਗੀ, ਮਨ ਚਿੰਦਾ ਮਨ ਭਾਉਂਦੀ ਦਾਤ ਤੇਰੀ ਝੋਲੀ ਵਿੱਚ ਪਾਏਗਾ। ਜਿਹਨੂੰ ਬਾਣੀ ਵਿੱਚ ਪੜ੍ਹਦੇ ਆ, ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਜਾ ਕੈ ਵਸ ਹੈ ਕਾਮ ਧੇਨਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੈ ਮੇਰੇ ਮਨਾ। ਹੁਣ ਇਹਦੇ ਅਰਥ ਕੀ ਨੇ? ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਇਹਦਾ ਮਤਲਬ ਹੋ ਗਿਆ ਕਿ ਪਰਮਾਤਮਾ ਇੱਛਾ ਪੂਰਕ ਹੈ। ਜਦੋਂ ਕੋਈ ਬੰਦਾ ਆਪਣੇ ਮਨ ਦੀ ਇੱਛਾ ਪਰਮਾਤਮਾ ਅੱਗੇ ਜ਼ਾਹਰ ਕਰਦਾ ਹੈ, ਗੁਰੂ ਗ੍ਰੰਥ ਸਾਹਿਬ ਕਹਿੰਦੇ ਆ ਰੱਬ ਇੱਛਾ ਪੂਰੀ ਕਰ ਦਿੰਦਾ ਹੈ। ਇੱਛਾ ਪੂਰਕ ਸਰਬ ਸੁਖ ਦਾਤਾ ਹਰ, ਸਾਰੇ ਸੁੱਖ ਦਾਤਾਰ ਦੀ ਝੋਲੀ ਵਿੱਚ ਨੇ, ਉਹਦੇ ਘਰ ਨੇ। ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ, ਅੱਗੇ ਕੀ? ਜਾ ਕੈ ਵਸ ਹੈ ਕਾਮ ਧੇਨਾ। ਹੁਣ ਅਰਥ ਬਾਣੀ ਦੇ ਜ਼ਰੂਰ ਵਾਚੋ, ਕਾਮ ਧੇਨ ਕੀ ਹੈ? ਸਨਾਤਨ ਮਤ ਵਿੱਚ ਕਿਹਾ ਜਾਂਦਾ ਰਿਹਾ ਕਿ ਕਾਮਧੇਨ ਇੱਕ ਗਊ ਦਾ ਨਾਮ ਹੈ। ਜਦੋਂ ਕੋਈ ਦੇਵਤੇ ਤੋਂ ਉਹ ਕਾਮਧੇਨ ਗਊ ਕੋਈ ਪ੍ਰਾਪਤ ਕਰ ਲੈਂਦਾ, ਵਰ ਲੈ ਲੈਂਦਾ, ਤੇ ਉਸ ਪੁਰਖ ਦੀ ਜੋ ਕਾਮਧੇਨ ਗਊ ਤੋਂ ਮੰਗਿਆ ਇੱਛਾ ਪੂਰੀ ਹੁੰਦੀ ਆ। ਸਤਿਗੁਰੂ ਬਾਣੀ ਚ ਕਹਿੰਦੇ, ਮੈਨੂੰ ਕਾਮਧੇਨ ਗਊ ਦਾ ਕੋਈ ਪਤਾ ਨਹੀਂ, ਪਰ ਮੈਂ ਇੰਨਾ ਜ਼ਰੂਰ ਜਾਣਨਾ ਵੀ ਪਰਮਾਤਮਾ ਸੱਚਮੁੱਚ ਹੀ ਕਾਮਧੇਨ ਹੈ। ਉਹਦੇ ਤੋਂ ਜੋ ਮੰਗਦਾ ਨਾ ਕੋਈ, ਉਹ ਝੋਲੀ ਵਿੱਚ ਦਾਤ ਪਾਉਂਦਾ। ਇੱਛਾ ਪੂਰਕ ਸਰਬ ਸੁਖ ਦਾਤਾ ਹਰ ਜਾ ਕੈ ਵਸ ਹੈ ਕਾਮਧੇਨਾ। ਫਿਰ ਕਿਹਾ, ਸੋ ਐਸਾ ਹਰ ਧਿਆਈਐ ਮੇਰੇ ਜੀਅੜੇ, ਹੇ ਮੇਰੀ ਜਿੰਦੇ, ਉਸ ਪਰਮਾਤਮਾ ਨੂੰ ਧਿਆਉਣਾ ਕਰ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਇੱਕ ਸੁੱਖ ਨਹੀਂ, ਮਹਾਰਾਜ ਕਹਿੰਦੇ ਸਾਰੇ ਸੁੱਖ ਤੇਰੀ ਝੋਲੀ ਵਿੱਚ ਪੈਣਗੇ। ਇਹਦੀ ਥੋੜ੍ਹੀ ਆਵਾਜ਼ ਘਟਾ ਦੇ ਸਿੰਘਾ। ਤਾਂ ਸਰਬ ਸੁਖ ਪਾਵੇ ਮੇਰੇ ਮਨਾ, ਇੱਕ ਸੁੱਖ ਨਹੀਂ, ਸਾਰੇ ਸੁੱਖ ਤੇਰੀ ਝੋਲੀ ਵਿੱਚ ਪੈਣਗੇ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ ਪੁੱਛੋ, ਮਹਾਰਾਜ, ਪਰਮਾਤਮਾ ਦੇ ਘਰ ਕੀ ਕੁਝ ਹੈ? ਮੈਂ ਦਾਤਾਰ ਤੇ ਦਾਤੇ ਦਾ ਜ਼ਿਕਰ ਕਰ ਰਿਹਾ। ਗੁਰੂ ਗ੍ਰੰਥ ਸਾਹਿਬ ਦੀ ਬਾਣੀ ਵਿੱਚ ਇੱਕ ਬਚਨ ਆਉਂਦਾ ਹੈ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ, ਤੇ ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਕਹਿੰਦੇ, ਜਨ ਕੋ ਪ੍ਰਭ ਸੰਗੇ ਅਸਨੇਹੋ, ਸਾਜਨੋ ਤੂੰ ਮੀਤ ਮੇਰਾ, ਗ੍ਰਹਿ ਤੇਰੈ ਸਭ ਕੇਹੂੰ। ਇਹਦੇ ਅਰਥ ਨੂੰ ਸਮਝੋ, ਕਾਨੜਾ ਰਾਗ ਵਿੱਚ ਇਹ ਅੰਮ੍ਰਿਤ ਬਚਨ ਹੈ। ਸਾਜਨੋ ਤੂੰ ਮੀਤ ਮੇਰਾ, ਹੇ ਸੱਜਣ ਪਰਮਾਤਮਾ ਵਾਹਿਗੁਰੂ, ਤੂੰ ਮੇਰਾ ਮਿੱਤਰ ਹੈ। ਗ੍ਰਹਿ ਤੇਰੇ ਸਭ ਕੇਹੂੰ, ਤੇਰੇ ਘਰ ਵਿੱਚ ਸਾਰੇ ਖਜ਼ਾਨੇ ਪਏ ਨੇ। ਹੁਣ ਗਿਣਤੀ ਕਰਕੇ ਕਿਹਾ ਗੁਰੂ ਅਰਜਨ ਦੇਵ ਜੀ ਨੇ, ਕਹਿੰਦੇ, ਮਾਨ ਮੰਗੋ, ਤਾਨ ਮੰਗੋ, ਧਨ ਲਖਮੀ ਸੁਤ ਦੇਹ। ਇੱਕ ਪੰਕਤੀ ਹੈ, ਕਹਿੰਦੇ ਮਾਨ ਮੰਗੋ। ਜੇ ਕਿਸੇ ਨੂੰ ਇਹ ਲੱਗਦਾ ਹੈ ਕਿ ਮੈਨੂੰ ਜੀਵਨ ਵਿੱਚ ਮਾਨ ਵਡਿਆਈ ਚਾਹੀਦੀ ਆ, ਗੁਰੂ ਗ੍ਰੰਥ ਸਾਹਿਬ ਵਿੱਚ ਮਹਾਰਾਜ ਨੇ ਕਿਹਾ, ਤੂੰ ਅਰਦਾਸ ਕਰੀਂ, ਰੱਬ ਤੈਨੂੰ ਮਾਨ ਵਡਿਆਈ ਇੱਜ਼ਤ ਬਖਸ਼ੇਗਾ। ਮਾਨ ਮੰਗੋ। ਫਿਰ ਦੂਜਾ ਬਚਨ ਕਿਹਾ, ਤਾਨ ਮੰਗੋ। ਜੇ ਕਿਸੇ ਨੂੰ ਇਹ ਲੱਗਦਾ ਹੈ ਕਿ ਮੈਨੂੰ ਤਾਨ ਤਾਕਤ ਸਮਰੱਥਾ ਚਾਹੀਦੀ ਹੈ, ਤਾਂ ਸਤਿਗੁਰੂ ਬਾਣੀ ਵਿੱਚ ਕਹਿੰਦੇ, ਤੂੰ ਅਰਦਾਸ ਕਰੀਂ, ਗੁਰੂ ਪਰਮਾਤਮਾ ਤੈਨੂੰ ਤਾਣ ਤਾਕਤ ਵੀ ਦਏਗਾ। ਪਹਿਲਾ ਬਚਨ, ਜੇ ਤੈਨੂੰ ਮਾਣ ਚਾਹੀਦਾ ਤੇ ਗੁਰੂ ਅਰਜਨ ਸਾਹਿਬ ਨੇ ਬਾਣੀ ਵਿੱਚ ਹੀ ਕਿਹਾ, ਕਹਿੰਦੇ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ, ਆਢ ਦਾਮ ਕੋ ਛੀਪਰੋ ਹੋਇਓ ਲਾਖ ਹੀਨਾ। ਮਹਾਰਾਜ ਕਹਿੰਦੇ, ਜਦੋਂ ਮਾਣ ਦੀ ਗੱਲ ਚੱਲੀ, ਜਿੰਨੇ 15 ਭਗਤਾਂ ਦੀ ਗੁਰੂ ਗ੍ਰੰਥ ਸਾਹਿਬ ਵਿੱਚ ਬਾਣੀ ਹੈ, ਬਹੁਤੀ ਵਾਰੀ ਭਗਤਾਂ ਨੂੰ ਵਕਤੀ ਅਹੰਕਾਰੀ ਲੋਕ ਦੁਰਕਾਰਦੇ ਰਹੇ, ਪਰ ਗੁਰੂ ਅਰਜਨ ਸਾਹਿਬ ਕਹਿੰਦੇ ਆ, ਜਦੋਂ ਇਹਨਾਂ ਭਗਤਾਂ ਨੇ ਆਪਣੀ ਸੁਰਤ ਨੂੰ, ਆਪਣੇ ਚਿੱਤ ਨੂੰ, ਆਪਣੇ ਧਿਆਨ ਨੂੰ ਪਰਮਾਤਮਾ ਦੇ ਚਰਨਾਂ ਵਿੱਚ ਜੋੜਿਆ, ਭਗਤ ਨਾਮਦੇਵ ਜੀ ਜਿਹਦਾ ਅੱਧੀ ਕੌਡੀ ਮੁੱਲ ਨਹੀਂ ਪਾਉਂਦੇ ਸਨ, ਉਹ ਲੱਖਾਂ ਦਾ ਬਣ ਕੇ ਬਹਿ ਗਿਆ। ਬਾਣੀ 'ਚ ਕਿਹਾ, ਗੋਬਿੰਦ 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 ਸੰਗ ਨਾਮਦੇਉ ਮਨ ਲੀਨਾ।
ਆੜ ਦਾਮ ਕੋ ਛੀਪਰੋ ਹੋਇਓ ਲਾਖੀਨਾ। ਅੱਧੀ ਕੌਡੀ ਜਿਹਦਾ ਮੁੱਲ ਨਹੀਂ ਸੀ, ਬਾਬਾ ਨਾਮਦੇਵ ਲੱਖਾਂ ਦਾ ਬਣ ਗਿਆ। ਇਹਦਾ ਮਤਲਬ ਰੱਬ ਨੇ ਮਾਣ ਦੇ ਦਿੱਤਾ। ਫਿਰ ਦੂਜਾ ਬਾਣੀ ਚ ਬਚਨ ਆਉਂਦਾ, ਬੁਨਣਾ ਤਨਨਾ ਤਿਆਗ ਕੈ ਪ੍ਰੀਤ ਚਰਨ ਕਬੀਰਾ, ਨੀਚ ਕੁੱਲਾ ਜੁਲਾਹਰਾ ਭਇਓ ਗੁਣੀ ਗਹੀਰਾ। ਭਗਤ ਕਬੀਰ ਸਾਹਿਬ ਜਿਨ੍ਹਾਂ ਨੂੰ ਵਕਤੀ ਲੋਕਾਂ ਨੇ ਨੀਚ ਕਿਹਾ, ਸ਼ੂਦਰ ਕਿਹਾ, ਜਦੋਂ ਪਰਮਾਤਮਾ ਦੀ ਭਗਤੀ ਇਬਾਦਤ ਕੀਤੀ, ਗੁਣਾਂ ਦਾ ਖਜ਼ਾਨਾ ਬਣ ਗਏ। ਤੀਸਰਾ ਸ਼ਬਦ ਫਿਰ ਬਾਣੀ ਵਿੱਚ ਕਿਹਾ, ਰਵਿਦਾਸ ਢੁਵੰਤਾ ਢੋਰ ਨੀਤ ਤਿਨ ਤਿਆਗੀ ਮਾਇਆ, ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ। ਭਗਤ ਰਵਿਦਾਸ ਸਾਹਿਬ ਜੀ ਜਿਨ੍ਹਾਂ ਨੇ ਖੁਦ ਆਪਣੀ ਬਾਣੀ ਵਿੱਚ ਬਚਨ ਕਹੇ ਨੇ, ਨਾਗਰ ਜਨਾ ਮੇਰੀ ਜਾਤ ਵਿਖਿਆਤ ਚਮਾਰੰਗ, ਹਿਰਦੈ ਰਾਮ ਗੋਬਿੰਦ ਗੁਣ ਸਾਰੰਗ। ਜਿਨ੍ਹਾਂ ਨੇ ਕਿਹਾ ਮੈਨੂੰ ਨਗਰ ਦੇ ਲੋਕ ਕਈ ਵਾਰੀ ਚੰਮ ਦਾ ਕੰਮ ਕਰਨ ਕਰਕੇ ਦੁਰਕਾਰਦੇ ਸਨ, ਪਰ ਰੱਬ ਨੇ ਜਦੋਂ ਕਿਰਪਾ ਕੀਤੀ ਤੇ ਭਗਤ ਰਵਿਦਾਸ ਸਾਹਿਬ ਜੀ ਪ੍ਰਗਟ ਹੋਵਾ ਸਾਧ ਸੰਗ ਹਰ ਦਰਸ਼ਨ ਪਾਇਆ, ਪ੍ਰਮਾਤਮਾ ਦਾ ਰੂਪ ਹੋ ਗਿਆ। ਬਾਣੀ ਦਾ ਉਹਨਾਂ ਦੇ ਬਚਨ ਨੇ, ਐਸੀ ਲਾਲ ਤੁਝ ਬਿਨ ਕੌਣ ਕਰੈ, ਗਰੀਬ ਨਵਾਜ ਗੁਸਈਆਂ ਮੇਰਾ ਮਾਥੈ ਛਤਰ ਧਰੈ, ਨੀਚੇ ਊਚ ਕਰੇ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਬਾਣੀ ਵਿੱਚ ਉਹਨਾਂ ਨੇ ਕਿਹਾ, ਕਹਿਣ ਲੱਗੇ ਰੱਬ ਜਦੋਂ ਕਿਰਪਾ ਕਰਦਾ ਮਾਣ ਦਿੰਦਾ। ਫਿਰ ਇੱਕ ਚੌਥਾ ਬਚਨ ਕਿਹਾ ਗੁਰੂ ਅਰਜਨ ਦੇਵ ਜੀ ਨੇ, ਕਹਿਣ ਲੱਗੇ ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਘਰ ਘਰ ਸੁਣਿਆ ਦਾ ਅਰਥ ਹੈ ਬੁੱਤੀਆਂ ਦਾ ਕੰਮ ਕਰਦੇ ਸਨ ਭਗਤ ਸੈਣ ਜੀ। ਗੁਰੂ ਗ੍ਰੰਥ ਸਾਹਿਬ ਵਿੱਚ ਉਹਨਾਂ ਦੀ ਬਾਣੀ ਹੈ। ਬੁੱਤੀਆਂ ਦਾ ਕੰਮ ਘਰ ਘਰ ਜਾ ਕੇ ਮੁੱਠੀ ਚਾਪੀ ਕਰਨੀ, ਘਰ ਘਰ ਉਹਨਾਂ ਨੂੰ ਲੋਕ ਜਾਣਦੇ ਸਨ। ਸੈਨ ਨਾਈ ਬੁੱਤਕਾਰੀਆ ਉਹ ਘਰ ਘਰ ਸੁਣਿਆ। ਗੁਰੂ ਅਰਜਨ ਦੇਵ ਜੀ ਕਹਿੰਦੇ ਆ, ਕਹਿੰਦੇ ਹਿਰਦੇ ਵਸਿਆ ਪਾਰ ਬ੍ਰਹਮ ਭਗਤਾਂ ਮੈਂ ਗਣਿਆ। ਚਾਰ ਉਦਾਹਰਨਾਂ ਦੇ ਕੇ ਫਿਰ ਪੰਜਵਾਂ ਬਚਨ ਕਿਹਾ, ਕਹਿੰਦੇ ਇਸੇ ਤਰ੍ਹਾਂ ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ। ਦਤਾਰ ਦੇ ਘਰ ਵਿੱਚ ਕੀ ਕੁਝ ਏ? ਇਹ ਬਿਧ ਸੁਣ ਕੇ ਜਾਟਰੋ ਉੱਠ ਭਗਤੀ ਲਾਗਾ, ਮਿਲੈ ਪ੍ਰਤੱਖ ਗੁਸਾਈਆਂ ਧੰਨਾ ਬੜਭਾਗਾ। ਭਗਤ ਧੰਨਾ ਜੀ ਬੰਦਗੀ ਦੇ ਰਾਹ ਤੁਰੇ, ਜੱਟ ਮੂੜ ਬੰਦਾ ਉਹ ਵੀ ਧੰਨਾ ਬੜਭਾਗਾ ਹੋ ਗਿਆ ਜਦੋਂ ਪ੍ਰਮਾਤਮਾ ਦੀ ਪ੍ਰਾਪਤੀ ਹੋ ਗਈ। ਮੈਂ ਬੇਨਤੀ ਕਹਿ ਰਿਹਾ, ਪ੍ਰਮਾਤਮਾ ਦਾਤਾਰ ਹੈ। ਗੁਰੂ ਅਰਜਨ ਦੇਵ ਜੀ ਕਹਿੰਦੇ ਤੇਰੇ ਘਰ ਵਿੱਚ ਸਭ ਕੁਝ ਪਿਆ ਹੈ।